ਕਢਾਈ ਵਾਲੇ ਭਾਰੇ ਭਾਰੇ ਸੂਟ ਜੀ 380 80 ਰੁਪਏ ਦੇ। 380 ਰੁਪਏ ਦਾ ਸੂਟ ਹੈ। ਕਢਾਈ ਵਾਲੇ ਪੂਰੇ ਭਾਰੀ ਭਾਰੀ ਸੂਟ, ਨਾਲ ਭਾਰੀ ਭਾਰੀ ਚੁੰਨੀਆਂ। ਆਹ ਦੇਖੋ, ਫੋਰ ਸਾਈਡ ਦੁਪੱਟੇ, ਫੋਰ ਸਾਈਡ ਦਾ ਦੁਪੱਟੇ ਤੇ ਕੀਤਾ ਹੋਇਆ ਕੰਮ। ਦੁਪੱਟੇ ਤੇ ਦੇਖੋ ਕਿੱਡੀ ਮੋਟੀ ਲੈਸ ਲੱਗੀ ਹੋਈ ਹੈ। ਨਾਲ ਆ ਗਿਆ ਬਨਾਰਸੀ ਸੂਟ। ਕਲਰ ਮਿਲ ਜਾਣਗੇ ਜੀ ਪੂਰੇ ਚਾਰ। ਸੂਟ ਦਾ ਰੇਟ ਹੈ ਤੁਹਾਡੇ ਵਾਸਤੇ 380 ਰੁਪਏ, 380 ਰੁਪਏ। ਕਲਰ ਮਿਲ ਜਾਣਗੇ ਚਾਰ। ਡਿਜ਼ਾਈਨਿੰਗਾਂ ਤੁਹਾਡੇ ਵਾਸਤੇ ਬਹੁਤ ਸ਼ਾਨਦਾਰ ਲੈ ਕੇ ਆਏ ਆ ਅੱਜ 380 80 ਰੁਪਏ ਦੇ ਵਿੱਚ, 380 80 ਰੁਪਏ ਦਾ। ਵੀਡੀਓ ਨੂੰ ਸ਼ੇਅਰ ਕਰੀ ਚੱਲਿਓ, ਨੰਬਰ ਉੱਪਰ ਆ ਰਿਹਾ, ਆਰਡਰ ਤੁਸੀਂ ਕਰ ਸਕਦੇ ਹੋ ਜੀ। ਅਗਲਾ ਡਿਜ਼ਾਈਨ ਦੇਖੋ ਕਿੱਡਾ ਸ਼ਾਨਦਾਰ ਹੈ। ਆਹ ਦੇਖੋ, ਪੂਰਾ ਵਧੀਆ ਸੂਟ, ਪੂਰਾ ਵਧੀਆ ਸੂਟ, ਨੈਚੁਰਲ ਕਰੇਪ ਤੇ, ਰੰਗ ਮਿਲ ਜਾਣਗੇ ਚਾਰ। ਸੂਟ ਮਿਲੂਗਾ ਜੀ 380 ਰੁਪਏ ਦਾ। ਆਹ ਵੀ ਸੂਟ ਮਿਲਣਾ ਹੈ 380 ਰੁਪਏ ਦਾ, ਪੂਰਾ ਸ਼ਾਨਦਾਰ ਨਵਾਂ ਡਿਜ਼ਾਈਨ 380 ਰੁਪਏ ਦਾ ਜੀ। ਆਹ ਵਾਲਾ ਡਿਜ਼ਾਈਨ ਵੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਸਕਦੇ ਹੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ 380 80 ਰੁਪਏ ਦੇ ਵਿੱਚ ਜੀ। ਆਹ ਦੇਖੋ ਜੀ, ਇਸ ਤੋਂ ਬਾਅਦ ਅਗਲਾ ਡਿਜ਼ਾਈਨ ਆ ਗਿਆ, ਪੂਰਾ ਵਧੀਆ ਜਾਰਜੱਟ ਦਾ ਡਿਜ਼ਾਈਨ। ਜਾਰਜੱਟ ਦਾ ਪੂਰਾ ਭਾਰੀ ਸੂਟ, ਨਾਲ ਭਾਰੀ ਦੁਪੱਟਾ। ਨਾਲ ਇਹਦੇ ਆ ਗਿਆ ਪੂਰਾ ਭਾਰੀ ਦੁਪੱਟਾ, ਪੂਰਾ ਵਧੀਆ ਨਾਲ ਜਾਰਜੱਟ ਦਾ ਹੀ ਦੁਪੱਟਾ ਹੈ। ਇਹਦੇ 'ਚ ਵੀ ਕਲਰ ਚਾਰ ਨੇ। ਇਹ ਵੀ ਸੂਟ ਮਿਲਣਾ ਜੀ 380 ਰੁਪਏ ਦਾ, 380 ਰੁਪਏ ਦਾ ਸੂਟ ਜੀ, ਸੇਮ ਆਹੀ। ਸਕਰੀਨਸ਼ਾਟ ਲੈ ਸਕਦੇ ਹੋ, ਨੰਬਰ ਉੱਪਰ ਆ ਰਿਹਾ, ਆਰਡਰ ਤੁਸੀਂ ਕਰ ਸਕਦੇ ਹੋ ਜੀ 380 ਰੁਪਏ 'ਚ। ਇੱਕ ਆ ਗਿਆ ਜੀ ਡਿਜ਼ਾਈਨ ਇਸ ਤੋਂ ਬਾਅਦ, ਇਸ ਸੋਲੋ ਕਲਰ ਹੈ, ਪੂਰਾ ਭਾਰੀ ਡਿਜ਼ਾਈਨ। ਚੰਦੇਰੀ ਸਿਲਕ ਦਾ ਕੱਪੜਾ ਜੀ, ਚੰਦੇਰੀ ਸਿਲਕ ਦਾ ਕੱਪੜਾ 380 ਰੁਪਏ ਚ ਜੀ, 380 ਰੁਪਏ ਦਾ, ਪੂਰੇ ਸੋਹਣੇ ਵਧੀਆ ਕਲਰ ਜੀ, ਵਧੀਆ ਡਿਜ਼ਾਈਨ। ਇਸ ਤੋਂ ਬਾਅਦ ਆਹ ਦੇਖੋ ਜੈਪੁਰੀ ਚੁੰਨੀਆਂ ਨਾਲ ਸੂਟ, ਜੈਪੁਰੀ ਚੁੰਨੀਆਂ ਨਾਲ ਸੂਟ ਹੈ, ਇਹ ਵੀ 380 ਰੁਪਏ ਦਾ ਜੀ। ਸੂਟ ਚੈੱਕ ਕਰੋ, ਪੂਰਾ ਵਧੀਆ 380 ਰੁਪਏ ਦਾ ਸੂਟ ਜੀ, ਜੈਪੁਰੀ ਦੇ ਦੁਪੱਟੇ ਦੇ ਨਾਲ। ਆਹ ਦੇਖੋ ਦੁਪੱਟਾ ਪੂਰਾ ਸ਼ਾਨਦਾਰ, 380 ਰੁਪਏ ਚ ਜੀ। ਆਹ ਵਾਲਾ ਵੀ ਬਹੁਤ ਸੋਹਣੇ ਸੋਹਣੇ ਕਲਰ ਹੈ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ। ਭਾਰੀ ਚੁੰਨੀਆਂ ਨਾਲ ਸੂਟ 380 80 ਰੁਪਏ ਦੇ ਜੀ। ਕਲਰ ਦੇਖੋ ਕਿੱਡੇ ਪਿਆਰੇ ਪਿਆਰੇ ਆ, 380 80 ਰੁਪਏ ਦੇ ਜੀ। ਤੁਹਾਨੂੰ ਆਹ ਆਈਟਮਾਂ ਦਿਖਾਤੀਆਂ, ਨੰਬਰ ਉੱਪਰ ਆ ਰਿਹਾ, ਆਰਡਰ ਤੁਸੀਂ ਕਰ ਸਕਦੇ ਹੋ ਜੀ।